ਅੱਜ ਆਪਾਂ ਪੰਜਵੀਂ ਜਮਾਤ ਦੇ ਵਾਤਾਵਰਨ ਵਿਸ਼ੇ ਦਾ ਮਾਡਲ ਪੇਪਰ ਹੱਲ ਕਰਾਂਗੇ। ਆਓ ਸ਼ੁਰੂ ਕਰੀਏ। ਸਹੀ ਵਿਕਲਪ ਉੱਤੇ ਸਹੀ ਦਾ ਨਿਸ਼ਾਨ ਲਗਾਓ। ਪ੍ਰਸ਼ਨ ਨੰਬਰ 1, ਪੁਰਾਣੇ ਸਮੇਂ ਵਿੱਚ ਲੋਕਾਂ ਨੂੰ ਸਰੀਰਕ ਮਿਹਨਤ ਵੱਧ ਕਰਨੀ ਪੈਂਦੀ ਸੀ, ਜਦੋਂ ਕਿ ਹੁਣ ਦਿਮਾਗੀ ਸ਼ਕਤੀ ਦੀ ਵਰਤੋਂ ਵਾਲੇ ਕੰਮ ਵੱਧ ਗਏ ਹਨ। ਅਜਿਹਾ ਕਿਉਂ ਹੋ ਰਿਹਾ ਹੈ? ਊੜਾ, ਕਿਉਂਕਿ ਲੋਕ ਆਰਾਮ ਪ੍ਰਸਤ ਹੋ ਗਏ ਹਨ। ਆੜਾ, ਮਸ਼ੀਨਰੀ ਅਤੇ ਤਕਨਾਲੋਜੀ ਦੀ ਵਰਤੋਂ ਕਾਰਨ। ਈੜੀ, ਖੇਤੀ ਦਾ ਕਿੱਤਾ ਬੰਦ ਹੋਣ ਕਾਰਨ। ਸੱਸਾ, ਰੁਜ਼ਗਾਰ ਦੇ ਮੌਕੇ ਘਟ ਗਏ ਹਨ। ਜਿਸ ਦਾ ਸਹੀ ਆਨਸਰ ਹੈ ਆੜਾ, ਮਸ਼ੀਨਰੀ ਅਤੇ ਤਕਨਾਲੋਜੀ ਦੀ ਵਰਤੋਂ ਕਾਰਨ। ਪ੍ਰਸ਼ਨ ਨੰਬਰ 2, ਜੇਕਰ ਤੁਹਾਡੇ ਸਕੂਲ ਵਿੱਚ ਕੋਈ ਪ੍ਰਵਾਸੀ ਬੱਚਾ ਦਾਖਲ ਹੁੰਦਾ ਹੈ ਤਾਂ ਤੁਹਾਨੂੰ ਉਸ ਨਾਲ ਕਿਹੋ ਜਿਹਾ ਵਿਵਹਾਰ ਕਰਨਾ ਚਾਹੀਦਾ ਹੈ? ਊੜਾ, ਲੜਾਈ ਕਰਨੀ ਚਾਹੀਦੀ ਹੈ। ਆੜਾ, ਗੱਲ ਨਹੀਂ ਕਰਨੀ ਚਾਹੀਦੀ। ਈੜੀ, ਤੰਗ ਕਰਨਾ ਚਾਹੀਦਾ ਹੈ। ਸੱਸਾ, ਪਿਆਰ ਅਤੇ ਸਨੇਹ ਵਾਲਾ ਵਿਵਹਾਰ। ਜਿਸ ਦਾ ਸਹੀ ਆਨਸਰ ਹੈ ਸੱਸਾ, ਪਿਆਰ ਅਤੇ ਸਨੇਹ ਵਾਲਾ ਵਿਵਹਾਰ। ਪ੍ਰਸ਼ਨ ਨੰਬਰ 3, ਤੁਹਾਡੇ ਦੋਸਤ ਦੀ ਭੈਣ ਹਾਕੀ ਖੇਡਣਾ ਚਾਹੁੰਦੀ ਹੈ, ਤੁਸੀਂ ਉਸ ਨੂੰ ਕੀ ਕਹੋਗੇ? ਊੜਾ, ਹਾਕੀ ਕੇਵਲ ਮੁੰਡੇ ਖੇਡ ਸਕਦੇ ਹਨ। ਆੜਾ, ਹਾਕੀ ਖੇਡਣ ਨਾਲ ਸੱਟਾਂ ਲੱਗਦੀਆਂ ਹਨ। ਈੜੀ, ਹਾਕੀ ਖੇਡਣ ਲਈ ਬਹੁਤ ਤਾਕਤ ਦੀ ਲੋੜ ਹੁੰਦੀ ਹੈ। ਸੱਸਾ, ਤੁਸੀਂ ਸਾਡੇ ਨਾਲ ਖੇਡ ਸਕਦੇ ਹੋ। ਜਿਸ ਦਾ ਸਹੀ ਆਨਸਰ ਹੈ ਸੱਸਾ, ਤੁਸੀਂ ਸਾਡੇ ਨਾਲ ਖੇਡ ਸਕਦੇ ਹੋ। ਪ੍ਰਸ਼ਨ ਨੰਬਰ 4, ਕਿਹੜੇ ਸ਼ੌਂਕ ਅੱਗੇ ਜਾ ਕੇ ਕਿੱਤਾ ਚੁਣਨ ਵਿੱਚ ਸਾਡੀ ਮਦਦ ਕਰਦੇ ਹਨ? ਊੜਾ, ਚਿੱਤਰਕਾਰੀ। ਆੜਾ, ਫੁੱਟਬਾਲ, ਜਿਮਨਾਸਟਿਕ, ਕਬੱਡੀ ਆਦਿ ਕੋਈ ਗੇਮ ਖੇਡਣਾ। ਈੜੀ, ਕਵਿਤਾ, ਕਹਾਣੀ ਲਿਖਣਾ। ਸੱਸਾ, ਉਪਰੋਕਤ ਸਾਰੇ। ਜਿਸ ਦਾ ਸਹੀ ਆਨਸਰ ਹੈ ਉਪਰੋਕਤ ਸਾਰੇ। ਪ੍ਰਸ਼ਨ ਨੰਬਰ 5, ਭਾਰਤ ਦਾ ਰਾਸ਼ਟਰੀ ਜਾਨਵਰ ਡੈਸ਼ ਅਤੇ ਰਾਸ਼ਟਰੀ ਪੰਛੀ ਡੈਸ਼ ਹੈ। ਊੜਾ, ਸ਼ੇਰ ਮੋਰ। ਆੜਾ, ਬਾਘ ਬਾਜ। ਈੜੀ, ਬਾਘ ਮੋਰ। ਸੱਸਾ, ਚੀਤਾ ਮੋਰ। ਜਿਸ ਦਾ ਸਹੀ ਆਨਸਰ ਹੈ ਈੜੀ, ਬਾਘ ਮੋਰ। ਪ੍ਰਸ਼ਨ ਨੰਬਰ 6, ਮਨੁੱਖ ਆਪਣੀ ਰੋਜੀ ਰੋਟੀ ਲਈ ਜੰਤੂਆਂ ਦੀ ਵਰਤੋਂ ਕਰਦਾ ਹੈ। ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਜੁੱਟ ਇਸ ਪੱਖੋਂ ਸਹੀ ਹੈ? ਊੜਾ, ਬਾਂਦਰ ਘੋੜਾ ਬਿੱਲੀ। ਆੜਾ, ਬਾਂਦਰ ਘੋੜਾ ਚਮਗਿੱਦੜ। ਈੜੀ, ਬਾਂਦਰ ਘੋੜਾ ਸੱਪ। ਸੱਸਾ, ਸੱਪ ਘੋੜਾ ਬਿੱਲੀ। ਜਿਸ ਦਾ ਸਹੀ ਆਨਸਰ ਹੈ ਈੜੀ, ਬਾਂਦਰ ਘੋੜਾ ਸੱਪ। ਪ੍ਰਸ਼ਨ ਨੰਬਰ 7, ਜੰਗਲਾਂ ਦੀ ਅੰਨ੍ਹੇਵਾਹ ਕਟਾਈ ਦਾ ਨੁਕਸਾਨ ਕਿਸ ਨੂੰ ਹੁੰਦਾ ਹੈ? ਊੜਾ, ਆਦੀਵਾਸੀ ਲੋਕਾਂ ਨੂੰ। ਆੜਾ, ਜਲ ਚੱਕਰ ਨੂੰ। ਈੜੀ, ਜੰਗਲੀ ਜਾਨਵਰਾਂ ਨੂੰ। ਸੱਸਾ, ਉਪਰੋਕਤ ਸਾਰੇ। ਜਿਸ ਦਾ ਸਹੀ ਆਨਸਰ ਹੈ ਸੱਸਾ, ਉਪਰੋਕਤ ਸਾਰੇ।
ਪ੍ਰਸ਼ਨ ਨੰਬਰ 8, ਜੇਕਰ ਤੁਹਾਨੂੰ ਹੇਠ ਲਿਖਿਆਂ ਨੂੰ ਮਿਲਾਉਣ ਲਈ ਕਿਹਾ ਜਾਵੇ ਤਾਂ ਤੁਸੀਂ ਪ੍ਰੋਟੀਨ ਦਾ ਮਿਲਾਨ ਕਿਸ ਨਾਲ ਕਰੋਗੇ? ਸਾਨੂੰ ਦੋ ਕਾਲਮ ਦਿੱਤੇ ਹੋਏ ਆ, ਊੜਾ ਤੇ ਆੜਾ। ਅਸੀਂ ਪ੍ਰੋਟੀਨ ਦਾ ਸਹੀ ਮਿਲਾਨ ਕਰਨਾ ਹੈ। ਊੜਾ ਸੂਰਜ ਦੀ ਰੌਸ਼ਨੀ, ਆੜਾ ਘਿਓ, ਈੜੀ ਚਾਵਲ, ਸੱਸਾ ਪਨੀਰ। ਜਿਸ ਦਾ ਸਹੀ ਆਨਸਰ ਹੈ ਸੱਸਾ ਪਨੀਰ। ਪ੍ਰਸ਼ਨ ਨੰਬਰ 9, ਭੋਜਨ ਜਾਲ ਕੀ ਦਰਸਾਉਂਦਾ ਹੈ? ਊੜਾ ਬਹੁਤ ਸਾਰੀਆਂ ਭੋਜਨ ਲੜੀਆਂ, ਆੜਾ ਸ਼ਾਕਾਹਾਰੀ, ਮਾਸਾਹਾਰੀ ਅਤੇ ਸਰਬਹਾਰੀ, ਈੜੀ ਪੌਦੇ ਜੰਤੂ ਅਤੇ ਜੰਤੂ ਜੰਤੂ ਆਪਸੀ ਨਿਰਭਰਤਾ, ਸੱਸਾ ਉਪਰੋਕਤ ਸਾਰੇ। ਜਿਸ ਦਾ ਸਹੀ ਆਨਸਰ ਹੈ ਸੱਸਾ ਉਪਰੋਕਤ ਸਾਰੇ। ਪ੍ਰਸ਼ਨ ਨੰਬਰ 10, ਗਲਤ ਜੋੜੇ ਦੀ ਚੋਣ ਕਰੋ। ਊੜਾ ਕਾਰਵਾਂ, ਗੱਡੀਨੁਮਾ ਘਰ, ਆੜਾ ਤੰਬੂ, ਤਰਪਾਲ ਤੋਂ ਬਣਿਆ ਘਰ, ਈੜੀ ਟਰੀ ਹਾਊਸ, ਦਰਖਤ ਦੇ ਹੇਠਾਂ ਬਣਿਆ ਘਰ, ਸੱਸਾ ਬੋਟ ਹਾਊਸ, ਤੈਰਦਾ ਹੋਇਆ ਘਰ। ਇਸ ਵਿੱਚੋਂ ਸਹੀ ਆਨਸਰ ਹੈ ਈੜੀ ਟਰੀ ਹਾਊਸ, ਦਰਖਤ ਦੇ ਹੇਠਾਂ ਬਣਿਆ ਘਰ। ਪ੍ਰਸ਼ਨ ਨੰਬਰ 11, ਰਮਨ ਨੇ ਇੱਕ ਪਤੀਲੇ ਵਿੱਚ 2 ਗਲਾਸ ਪਾਣੀ ਪਾਇਆ ਅਤੇ ਉਸ ਵਿੱਚ ਚੀਨੀ ਅਤੇ ਰੇਤ ਨੂੰ ਘੋਲਿਆ। ਫਿਰ ਉਸ ਪਾਣੀ ਨੂੰ ਗਰਮ ਕੀਤਾ ਤਾਂ ਦੇਖਿਆ ਕਿ ਊੜਾ ਪਾਣੀ ਭਾਫ ਬਣ ਕੇ ਉੱਡ ਗਿਆ, ਆੜਾ ਪਤੀਲੇ ਵਿੱਚ ਰੇਤ ਬਾਕੀ ਰਹਿ ਗਈ, ਈੜੀ ਪਤੀਲੇ ਵਿੱਚ ਰੇਤ ਅਤੇ ਚੀਨੀ ਬਾਕੀ ਰਹਿ ਗਈ, ਸੱਸਾ ਊੜਾ ਅਤੇ ਆੜਾ ਦੋਵੇਂ। ਜਿਸ ਦਾ ਸਹੀ ਆਨਸਰ ਹੈ ਸੱਸਾ ਊੜਾ ਅਤੇ ਆੜਾ ਦੋਵੇਂ। ਪ੍ਰਸ਼ਨ ਨੰਬਰ 12, ਬੱਦਲ ਪਾਣੀ ਦੀ ਕਿਸ ਅਵਸਥਾ ਰੂਪ ਨੂੰ ਦਰਸਾਉਂਦੇ ਹਨ? ਊੜਾ ਭਾਫ, ਆੜਾ ਜਲ ਵਾਸ਼ਪ, ਈੜੀ ਬਰਫ਼, ਸੱਸਾ ਇਹਨਾਂ ਵਿੱਚੋਂ ਕੋਈ ਨਹੀਂ। ਜਿਸ ਦਾ ਸਹੀ ਆਨਸਰ ਹੈ ਆੜਾ ਜਲ ਵਾਸ਼ਪ। ਪ੍ਰਸ਼ਨ ਨੰਬਰ 13, ਮਗਰਮੱਛ ਦੀ ਪਹਿਚਾਣ ਲਈ ਸਹੀ ਵਿਕਲਪ ਚੁਣੋ। ਊੜਾ ਗਲਫੜੇ, ਆੜਾ ਅੱਠ ਲੱਤਾਂ, ਈੜੀ ਤਿੱਖੇ ਦੰਦ ਅਤੇ ਮਜ਼ਬੂਤ ਜਬਾੜਾ, ਸੱਸਾ ਸੁਸਤ ਜੀਭ। ਜਿਸ ਦਾ ਸਹੀ ਆਨਸਰ ਹੈ ਈੜੀ ਤਿੱਖੇ ਦੰਦ ਅਤੇ ਮਜ਼ਬੂਤ ਜਬਾੜਾ। ਪ੍ਰਸ਼ਨ ਨੰਬਰ 14, ਊਰਜਾ ਸਰੋਤਾਂ ਦੀ ਅੰਨ੍ਹੇਵਾਹ ਵਰਤੋਂ ਕਰਨ ਨਾਲ ਡੈਸ਼। ਊੜਾ ਆਰਥਿਕ ਬੋਝ ਪੈਂਦਾ ਹੈ, ਆੜਾ ਆਲਾ ਦੁਆਲਾ ਪ੍ਰਦੂਸ਼ਿਤ ਹੁੰਦਾ ਹੈ, ਈੜੀ ਊੜਾ ਤੇ ਆੜਾ ਦੋਵੇਂ, ਸੱਸਾ ਉਪਰੋਕਤ ਵਿੱਚੋਂ ਕੋਈ ਨਹੀਂ। ਜਿਸ ਦਾ ਸਹੀ ਆਨਸਰ ਹੈ ਈੜੀ ਊੜਾ ਅਤੇ ਆੜਾ ਦੋਵੇਂ। ਪ੍ਰਸ਼ਨ ਨੰਬਰ 15, ਨਵਿਆਉਣਯੋਗ ਸਰੋਤ ਕਿਹੜੇ ਹੁੰਦੇ ਹਨ? ਊੜਾ ਜੋ ਸਮੇਂ ਨਾਲ ਕੁਦਰਤੀ ਢੰਗਾਂ ਨਾਲ ਦੁਬਾਰਾ ਪੈਦਾ ਹੁੰਦੇ ਹਨ, ਆੜਾ ਜੋ ਸਮੇਂ ਨਾਲ ਦੁਬਾਰਾ ਪੈਦਾ ਨਹੀਂ ਕੀਤੇ ਜਾ ਸਕਦੇ, ਈੜੀ ਜੋ ਬਹੁਤ ਮਹਿੰਗੇ ਹੁੰਦੇ ਹਨ, ਸੱਸਾ ਇਹਨਾਂ ਵਿੱਚੋਂ ਕੋਈ ਨਹੀਂ। ਜਿਸ ਦਾ ਸਹੀ ਆਨਸਰ ਹੈ ਊੜਾ ਜੋ ਸਮੇਂ ਨਾਲ ਕੁਦਰਤੀ ਢੰਗਾਂ ਨਾਲ ਦੁਬਾਰਾ ਪੈਦਾ ਹੁੰਦੇ ਹਨ। ਪ੍ਰਸ਼ਨ ਨੰਬਰ 16, ਹਵਾ ਇੱਕ ਮਹੱਤਵਪੂਰਨ ਕੁਦਰਤੀ ਸਾਧਨ ਹੈ। ਇਸ ਨੂੰ ਪ੍ਰਦੂਸ਼ਿਤ ਹੋਣ ਤੋਂ ਰੋਕਣ ਲਈ ਵਾਹਨਾਂ ਪੱਖੋਂ ਅਸੀਂ ਕੀ ਯੋਗਦਾਨ ਪਾ ਸਕਦੇ ਹਾਂ? ਊੜਾ ਇਲੈਕਟ੍ਰਿਕ ਵਾਹਨਾਂ ਦੀ ਵਰਤੋਂ ਕਰਕੇ, ਆੜਾ ਵਾਹਨਾਂ ਦਾ ਸਮੇਂ-ਸਮੇਂ ਪ੍ਰਦੂਸ਼ਣ ਚੈੱਕ ਕਰਵਾ ਕੇ, ਈੜੀ ਪੈਦਲ ਜਾਂ ਸਾਈਕਲ ਤੇ ਜਾਣ ਦੀ ਆਦਤ ਬਣਾ ਕੇ, ਸੱਸਾ ਉਪਰੋਕਤ ਸਾਰੇ। ਜਿਸ ਦਾ ਸਹੀ ਆਨਸਰ ਹੈ ਸੱਸਾ ਉਪਰੋਕਤ ਸਾਰੇ।
ਪ੍ਰਸ਼ਨ ਨੰਬਰ 17, ਪੌਦੇ ਹਵਾ ਵਿੱਚੋਂ ਡੈਸ਼ ਸੋਖ ਕੇ ਭੋਜਨ ਬਣਾਉਂਦੇ ਹਨ। ਊੜਾ ਆਕਸੀਜਨ, ਆੜਾ ਕਾਰਬਨ ਡਾਈਆਕਸਾਈਡ, ਈੜੀ ਜਲ ਵਾਸ਼ਪ, ਸੱਸਾ ਕੁਦਰਤੀ ਤੱਤ। ਜਿਸ ਦਾ ਸਹੀ ਆਨਸਰ ਹੈ ਆੜਾ ਕਾਰਬਨ ਡਾਈਆਕਸਾਈਡ। ਪ੍ਰਸ਼ਨ ਨੰਬਰ 18, ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਜੋੜਾ ਸਹੀ ਹੈ? ਊੜਾ ਕੱਦ ਕਿਲੋਮੀਟਰ, ਆੜਾ ਕੱਦ ਸੈਂਟੀਮੀਟਰ, ਈੜੀ ਕੱਦ ਫੁੱਟ ਅਤੇ ਇੰਚ, ਸੱਸਾ ਆੜਾ ਅਤੇ ਈੜੀ ਦੋਵੇਂ। ਜਿਸ ਦਾ ਸਹੀ ਆਨਸਰ ਹੈ ਸੱਸਾ, ਆੜਾ ਅਤੇ ਈੜੀ ਦੋਵੇਂ। ਪ੍ਰਸ਼ਨ ਨੰਬਰ 19, ਮਨੁੱਖ ਆਪਣੀ ਰੋਜੀ ਰੋਟੀ ਲਈ ਜੰਤੂਆਂ ਦੀ ਵਰਤੋਂ ਕਰਦਾ ਹੈ। ਹੇਠਾਂ ਦਿੱਤਿਆਂ ਵਿੱਚੋਂ ਕਿਹੜਾ ਜੁੱਟ ਇਸ ਪੱਖੋਂ ਸਹੀ ਹੈ? ਊੜਾ ਬਾਂਦਰ ਘੋੜਾ ਬਿੱਲੀ, ਆੜਾ ਬਾਂਦਰ ਘੋੜਾ ਚਮਗਿੱਦੜ, ਈੜੀ ਬਾਂਦਰ ਘੋੜਾ ਸੱਪ, ਸੱਸਾ ਸੱਪ ਘੋੜਾ ਬਿੱਲੀ। ਜਿਸ ਦਾ ਸਹੀ ਆਨਸਰ ਹੈ ਈੜੀ ਬਾਂਦਰ ਘੋੜਾ ਸੱਪ। ਪ੍ਰਸ਼ਨ ਨੰਬਰ 20, ਸਾਡੇ ਸਰੀਰ ਵਿੱਚ ਨਵੇਂ ਸੈੱਲ ਬਣਾਉਣ ਅਤੇ ਟੁੱਟੇ ਭੱਜੇ ਸੈੱਲਾਂ ਦੀ ਮੁਰੰਮਤ ਦਾ ਕੰਮ ਕੌਣ ਕਰਦਾ ਹੈ? ਊੜਾ ਪਾਣੀ, ਆੜਾ ਪ੍ਰੋਟੀਨ, ਈੜੀ ਵਿਟਾਮਿਨ, ਸੱਸਾ ਖਣਿਜ ਪਦਾਰਥ। ਜਿਸ ਦਾ ਸਹੀ ਆਨਸਰ ਹੈ ਆੜਾ ਪ੍ਰੋਟੀਨ। ਪ੍ਰਸ਼ਨ ਨੰਬਰ 2, ਦਿਮਾਗੀ ਕਸਰਤ। ਪੰਜਾਬ ਦੀਆਂ ਵਿਰਾਸਤੀ ਇਮਾਰਤਾਂ: ਕੋਸ ਮੀਨਾਰ, ਥੇਹ ਗੱਟੀ, ਕਿਲ੍ਹਾ ਮੁਬਾਰਕ, ਪੁਰਾਣਾ ਟਿੱਲਾ, ਬੋਧੀ ਸਤੂਪ। ਪ੍ਰਸ਼ਨ ਨੰਬਰ 3, ਸਹੀ ਕਥਨ ਦੇ ਸਾਹਮਣੇ ਠੀਕ ਅਤੇ ਗਲਤ ਕਥਨ ਦੇ ਸਾਹਮਣੇ ਕ੍ਰਾਸ ਦਾ ਨਿਸ਼ਾਨ ਲਗਾਓ। ਨੰਬਰ 1, ਛੂਹ ਕੇ ਪੜ੍ਹਨ ਵਾਲੀ ਲਿਪੀ ਨੂੰ ਬਰੇਲ ਲਿਪੀ ਕਹਿੰਦੇ ਹਨ, ਠੀਕ। ਨੰਬਰ 2, ਅੱਜ ਕੱਲ੍ਹ ਖੇਤੀ ਆਧੁਨਿਕ ਸੰਦਾਂ ਨਾਲ ਕੀਤੀ ਜਾਂਦੀ ਹੈ, ਠੀਕ। ਨੰਬਰ 3, ਸਾਨੂੰ ਆਪਣੇ ਦਾਦਾ ਦਾਦੀ ਕੋਲ ਸਮਾਂ ਬਿਤਾਉਣਾ ਚਾਹੀਦਾ ਹੈ, ਠੀਕ। ਨੰਬਰ 4, ਸ਼ਹਿਦ ਦੀਆਂ ਮੱਖੀਆਂ ਝੁੰਡ ਵਿੱਚ ਰਹਿੰਦੀਆਂ ਹਨ, ਗਲਤ। ਨੰਬਰ 5, ਵੇਲ ਸਭ ਤੋਂ ਵੱਡਾ ਸਮੁੰਦਰੀ ਜੀਵ ਹੈ, ਸਹੀ। ਪ੍ਰਸ਼ਨ ਨੰਬਰ 2, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਇੱਕ ਵਾਕ ਵਿੱਚ ਦਿਓ। ਪ੍ਰਵਾਸੀ ਕਿੰਨਾਂ ਲੋਕਾਂ ਨੂੰ ਕਿਹਾ ਜਾਂਦਾ ਹੈ? ਜਿਹੜੇ ਲੋਕ ਦੂਸਰੇ ਰਾਜ ਤੋਂ ਕਿਸੇ ਹੋਰ ਰਾਜ ਵਿੱਚ ਕਮਾਈ ਕਰਨ ਲਈ ਜਾਂਦੇ ਹਨ, ਉਹਨਾਂ ਨੂੰ ਪ੍ਰਵਾਸੀ ਕਿਹਾ ਜਾਂਦਾ ਹੈ। ਅੱਗੇ, ਭੋਜਨ ਲੜੀ ਕੀ ਹੁੰਦੀ ਹੈ? ਕੁਦਰਤ ਵਿੱਚ ਇੱਕ ਜੀਵ ਦੂਸਰੇ ਜੀਵ ਨੂੰ ਖਾਂਦਾ ਹੈ ਤੇ ਇਸ ਜੀਵ ਨੂੰ ਕੋਈ ਹੋਰ ਜੀਵ ਖਾਂਦਾ ਹੈ ਤੇ ਇਸ ਨੂੰ ਕੋਈ ਹੋਰ, ਇਸ ਤਰ੍ਹਾਂ ਭੋਜਨ ਲੜੀ ਬਣਦੀ ਹੈ। ਅਗਲਾ ਪ੍ਰਸ਼ਨ, ਕੰਬਾਈਨ ਨੇ ਕਿਸਾਨ ਦੇ ਕੰਮ ਨੂੰ ਸੌਖਾ ਕਿਵੇਂ ਕਰ ਦਿੱਤਾ ਹੈ? ਉੱਤਰ, ਕੰਬਾਈਨਾਂ ਫਸਲ ਕੱਟਦੇ ਕੱਟਦੇ ਹੀ ਦਾਣੇ ਵੱਖ ਕਰ ਦਿੰਦੀਆਂ ਹਨ। ਕਿਸਾਨ ਦਾ ਕੰਮ ਸੌਖਾ ਹੋ ਜਾਂਦਾ ਹੈ ਅਤੇ ਸਮਾਂ ਵੀ ਬਚ ਜਾਂਦਾ ਹੈ।
ਪ੍ਰਸ਼ਨ ਨੰਬਰ 3, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦੋ ਤਿੰਨ ਵਾਕਾਂ ਵਿੱਚ ਦਿਓ। ਫਲ ਅਤੇ ਸਬਜ਼ੀਆਂ ਕੋਲਡ ਸਟੋਰ ਵਿੱਚ ਕਿਉਂ ਰੱਖੇ ਜਾਂਦੇ ਹਨ? ਉੱਤਰ, ਕੋਲਡ ਸਟੋਰਾਂ ਵਿੱਚ ਫਰਿੱਜਾਂ ਤੋਂ ਜ਼ਿਆਦਾ ਥਾਂ ਹੁੰਦੀ ਹੈ ਅਤੇ ਇਹ ਠੰਡੇ ਵੀ ਬਹੁਤ ਹੁੰਦੇ ਹਨ। ਘੱਟ ਤਾਪਮਾਨ 'ਤੇ ਫਲ ਅਤੇ ਸਬਜ਼ੀਆਂ ਨੂੰ ਅਸੀਂ ਕੋਲਡ ਸਟੋਰ ਵਿੱਚ ਲੰਬੇ ਸਮੇਂ ਤੱਕ ਸੰਭਾਲ ਕੇ ਰੱਖ ਸਕਦੇ ਹਾਂ। ਅਗਲਾ ਪ੍ਰਸ਼ਨ, ਸਾਨੂੰ ਦੁੱਧ ਕਿਉਂ ਪੀਣਾ ਚਾਹੀਦਾ ਹੈ? ਉੱਤਰ, ਦੁੱਧ ਇੱਕ ਸੰਤੁਲਿਤ ਭੋਜਨ ਹੈ, ਜਿਸ ਵਿੱਚ ਸਾਰੇ ਪੋਸ਼ਕ ਤੱਤ ਜਿਵੇਂ ਚਰਬੀ, ਕਾਰਬੋਹਾਈਡਰੇਟ, ਵਿਟਾਮਿਨ, ਖਣਿਜ ਪਦਾਰਥ ਅਤੇ ਪ੍ਰੋਟੀਨ ਆਦਿ ਮੌਜੂਦ ਹੁੰਦੇ ਹਨ। ਦੁੱਧ ਪੀਣ ਨਾਲ ਅਸੀਂ ਸਿਹਤਮੰਦ ਰਹਿੰਦੇ ਹਾਂ। ਅਗਲਾ ਪ੍ਰਸ਼ਨ, ਜੰਗਲਾਂ ਤੋਂ ਸਾਨੂੰ ਕਿਹੜੇ-ਕਿਹੜੇ ਪਦਾਰਥ ਪ੍ਰਾਪਤ ਹੁੰਦੇ ਹਨ? ਉੱਤਰ, ਜੰਗਲਾਂ ਤੋਂ ਸਾਨੂੰ ਲੱਕੜੀ, ਫਲ, ਜੜੀ ਬੂਟੀਆਂ, ਗੂੰਦ, ਰਬੜ, ਰੰਗ ਆਦਿ ਪ੍ਰਾਪਤ ਹੁੰਦੇ ਹਨ। ਘਰ ਬਣਾਉਣ, ਬਾਲਣ ਅਤੇ ਫਰਨੀਚਰ ਬਣਾਉਣ ਲਈ ਲੱਕੜੀ ਵੀ ਪ੍ਰਾਪਤ ਹੁੰਦੀ ਹੈ। ਪ੍ਰਸ਼ਨ ਨੰਬਰ 4, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਤਿੰਨ ਚਾਰ ਵਾਕਾਂ ਵਿੱਚ ਦਿਓ। ਪ੍ਰਸ਼ਨ ਨੰਬਰ 1, ਛੱਤ ਉੱਪਰ ਪੌਦੇ ਕਿਵੇਂ ਉੱਗ ਆਉਂਦੇ ਹਨ? ਉੱਤਰ, ਜਦੋਂ ਪੰਛੀ ਕਿਸੇ ਫਲ ਨੂੰ ਰੁੱਖ ਤੋਂ ਤੋੜ ਕੇ ਛੱਤ 'ਤੇ ਲਿਜਾ ਕੇ ਖਾਂਦੇ ਹਨ ਤਾਂ ਬੀਜ ਛੱਤ 'ਤੇ ਰਹਿ ਜਾਂਦੇ ਹਨ ਅਤੇ ਕਈ ਵਾਰ ਪੰਛੀ ਦੀ ਬਿੱਠ ਨਾਲ ਵੀ ਬੀਜ ਛੱਤ 'ਤੇ ਆ ਜਾਂਦਾ ਹੈ। ਕਈ ਵਾਰ ਬੀਜ ਹਵਾ ਨਾਲ ਉੱਡ ਕੇ ਛੱਤ 'ਤੇ ਪੁੱਜ ਜਾਂਦੇ ਹਨ। ਅਗਲਾ ਪ੍ਰਸ਼ਨ, ਬਾਘ ਅਤੇ ਚੀਤੇ ਵਿੱਚ ਅੰਤਰ ਦੱਸੋ। ਉੱਤਰ, ਬਾਘ ਦੇ ਸਰੀਰ 'ਤੇ ਕਾਲੀਆਂ ਧਾਰੀਆਂ ਅਤੇ ਚੀਤੇ ਦੇ ਸਰੀਰ 'ਤੇ ਕਾਲੀਆਂ ਚਿੱਤੀਆਂ ਹੁੰਦੀਆਂ ਹਨ। ਚੀਤਾ ਬਿੱਲੇ ਬਿੱਲੀਆਂ ਦੀ ਤਰ੍ਹਾਂ ਆਵਾਜ਼ ਕੱਢਦਾ ਹੈ, ਜਦਕਿ ਬਾਘ ਸ਼ੇਰ ਦੀ ਤਰ੍ਹਾਂ ਦਹਾੜਦਾ ਹੈ। ਚੀਤੇ ਦਾ ਸਿਰ ਬਾਘ ਦੀ ਤੁਲਨਾ ਵਿੱਚ ਛੋਟਾ ਅਤੇ ਗੋਲ ਹੁੰਦਾ ਹੈ। ਅਗਲਾ ਪ੍ਰਸ਼ਨ, ਸਾਨੂੰ ਖੇਡਾਂ ਵਿੱਚ ਭਾਗ ਕਿਉਂ ਲੈਣਾ ਚਾਹੀਦਾ ਹੈ? ਉੱਤਰ, ਖੇਡਾਂ ਵਿੱਚ ਭਾਗ ਲੈਣ ਨਾਲ ਸਾਡੇ ਅੰਦਰ ਹੌਸਲਾ, ਹਾਰ ਨੂੰ ਸਵੀਕਾਰ ਕਰਨਾ, ਮਿਹਨਤ ਅਤੇ ਲਗਨ ਵਰਗੇ ਗੁਣ ਪੈਦਾ ਹੁੰਦੇ ਹਨ। ਅਗਲਾ ਪ੍ਰਸ਼ਨ, ਪੰਜਾਬ ਵਿੱਚ ਝੋਨੇ ਦੀ ਬਿਜਾਈ ਖਤਰੇ ਦੀ ਘੰਟੀ ਕਿਉਂ ਹੈ? ਉੱਤਰ, ਝੋਨੇ ਦੀ ਫਸਲ ਨੂੰ ਬਹੁਤ ਪਾਣੀ ਦੀ ਲੋੜ ਹੁੰਦੀ ਹੈ, ਜਿਸ ਨਾਲ ਧਰਤੀ ਹੇਠਲਾ ਪਾਣੀ ਡੂੰਘਾ ਹੁੰਦਾ ਜਾ ਰਿਹਾ ਹੈ। ਇਸ ਲਈ ਪੰਜਾਬ ਵਿੱਚ ਝੋਨੇ ਦੀ ਬਿਜਾਈ ਖਤਰੇ ਦੀ ਘੰਟੀ ਹੈ। ਅਗਲਾ ਪ੍ਰਸ਼ਨ, ਵੇਲ ਮੱਛੀ ਬਾਰੇ ਤੁਸੀਂ ਕੀ ਜਾਣਦੇ ਹੋ? ਉੱਤਰ, ਵੇਲ ਸਭ ਤੋਂ ਵੱਡਾ ਸਮੁੰਦਰੀ ਜੀਵ ਹੈ। ਇਹ 90 ਤੋਂ 100 ਫੁੱਟ ਲੰਬੀ ਹੋ ਸਕਦੀ ਹੈ। ਇਸ ਦਾ ਭਾਰ 120 ਤੋਂ 150 ਟਨ ਹੋ ਸਕਦਾ ਹੈ। ਵੇਲ ਇੱਕ ਥਣਧਾਰੀ ਜੀਵ ਹੈ।
Thank you for watching. Video को लाइक करें, चैनल को सब्सक्राइब करें।